ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਹਾਂ, ਆਵਾਜ਼ ਠੀਕ ਆ ਜੈ ਭੀਮ ਦੀ। ਦੇਖੋ, ਤੁਸੀਂ ਸਮਝ ਗਏ ਹੋ ਕਿ ਜੈ ਭੀਮ ਆਪਾਂ ਕਿਉਂ ਕਹਿੰਦੇ ਹਾਂ। ਮੈਂ ਫਿਰ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ ਕਿ ਜਿਨ੍ਹਾਂ ਨੇ 25 ਸਾਲ ਸਾਡੇ ਲਈ ਸੰਘਰਸ਼ ਕੀਤਾ, ਸੰਘਰਸ਼ ਕਰਦਿਆਂ ਕਰਦਿਆਂ ਨਾਲ ਉਹਨਾਂ ਦੇ ਵੀ ਚਾਰ ਪਰਿਵਾਰ ਦੇ ਸਾਹਿਬਜ਼ਾਦੇ ਸੀ ਜਿਹੜੇ ਸ਼ਹੀਦ ਹੋ ਗਏ ਸੀਗੇ। ਤਾਂ ਸੰਘਰਸ਼ ਕਰਨ ਤੋਂ ਬਾਅਦ 'ਚ ਉਹਨਾਂ ਨੇ ਸਾਡੇ ਅਧਿਕਾਰ ਲੈ ਕੇ ਦਿੱਤੇ ਆ। ਉਸ ਤੋਂ ਪਹਿਲਾਂ ਨਾ ਅਸੀਂ ਵੋਟ ਪਾ ਸਕਦੇ ਸੀਗੇ, ਨਾ ਅਸੀਂ ਪਾਣੀ ਪੀ ਸਕਦੇ ਸੀ, ਨਾ ਅਸੀਂ ਪੜ੍ਹ ਸਕਦੇ ਸੀਗੇ, ਨਾ ਅਸੀਂ ਆਪਣੀ ਘਰ ਪ੍ਰਾਪਰਟੀ ਨਾਮ ਕਰਾ ਸਕਦੇ ਸੀ। ਤਾਂ ਉਹਨਾਂ ਨੇ ਲਿਖਿਆ ਸੰਵਿਧਾਨ, ਸੰਵਿਧਾਨ ਵਿੱਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ। ਤਾਂ 1952 ਦਾ ਸੋਧ ਕੀਤਾ ਕਾਨੂੰਨ 2005 ਦੇ ਵਿੱਚ, 53 ਸਾਲਾਂ ਬਾਅਦ ਗਰੀਬਾਂ ਦਾ ਜਿਹੜਾ ਇਤਿਹਾਸ ਸੀਗਾ, ਉਹ ਸੋਧ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣਾਇਆ ਸੀਗਾ। 2005 ਦਾ ਕਾਨੂੰਨ ਬਣਾਇਆ, ਹਾਲੇ ਤੱਕ ਪਿੰਡਾਂ ਦਾ ਰੁਜ਼ਗਾਰ ਜਿਹੜਾ ਹੈਗਾ ਫਿੱਕਾ ਫਿੱਕਾ ਚੱਲਦਾ, 30 ਤੋਂ 35% ਚੱਲਿਆ, ਲੇਕਿਨ ਉਹ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ। ਤੇ ਅਸੀਂ ਪਿੰਡ ਮਮਦੋਟ ਦੇ ਵਿੱਚ ਜਿਹੜਾ ਰਹਿੰਦੇ ਹਾਂ, ਪਹਿਲੋਂ ਸਾਡੇ ਕਾਰਡ ਬਣੇ ਸੀਗੇ, ਤਾਂ ਉਹ ਕੰਮ ਤਾਂ ਚੱਲਿਆ ਨਹੀਂ ਹੈ, ਲੇਕਿਨ ਇੱਥੇ ਨਗਰ ਪਾਲਿਕਾ ਧੱਕੇ ਨਾਲ ਬਣਾ ਦਿੱਤੀ ਆ, ਜਿਹਦੇ ਵਿੱਚ ਕੋਈ ਵੀ ਕਿਸੇ ਗਰੀਬ ਪਰਿਵਾਰ ਦੀ ਸਹਿਮਤੀ ਨਹੀਂ ਲਈ ਗਈ। ਤਾਂ ਉਹ ਹੁਣ ਸਾਡਾ ਕਿਹਾ ਜਾਂਦਾ ਕਿ ਮਨਰੇਗਾ ਕਾਨੂੰਨ ਜਿਹੜਾ ਹੈਗਾ ਉਹ ਪਿੰਡਾਂ ਦਾ ਹੈਗਾ, ਸ਼ਹਿਰਾਂ ਦੇ ਵਿੱਚ ਜਿਹੜਾ ਕਾਨੂੰਨ ਨਹੀਂ ਲਾਗੂ ਕੀਤਾ ਜਾਂਦਾ। ਅਸੀਂ ਪੁੱਛਣਾ ਚਾਹੁੰਦੇ ਹਾਂ ਇੱਥੋਂ ਦੇ ਸਿਆਸੀ ਲੋਕਾਂ ਨੂੰ ਤੇ ਸਰਕਾਰਾਂ ਨੂੰ ਤੇ ਮੁਲਾਜ਼ਮਾਂ ਨੂੰ ਕਿ ਤੁਹਾਨੂੰ ਜੇ ਕੋਈ ਚਿੱਠੀ ਆਈ ਆ ਕਿ ਨਗਰ ਪਾਲਿਕਾ ਦੇ ਵਿੱਚ ਕੰਮ ਨਹੀਂ ਚੱਲ ਸਕਦਾ ਤੇ ਸਾਨੂੰ ਚਿੱਠੀ ਵਿਖਾਓ। ਚਿੱਠੀ ਤਾਂ ਕੋਈ ਆਈ ਨਹੀਂ ਹੈ ਕਿ ਕੰਮ ਜਿਹੜੇ ਆ ਨਾ ਦੇਣ ਦੇ ਸੂਰਤ ਦੇ ਵਿੱਚ ਸਾਨੂੰ ਉਹ ਖੱਜਲ ਖਰਾਬ ਕਰਦੇ ਨੇ। ਇਸ ਦੇ ਸਬੰਧ ਵਿੱਚ ਅਸੀਂ ਲਗਾਤਾਰ ਪੰਜ ਗੇੜੇ ਜਿਹੜੇ ਚੰਡੀਗੜ੍ਹ ਮਾਰੇ ਆ, ਲਗਭਗ ਇੱਕ ਦੋ ਗੇੜੇ ਹੋਰ ਮਾਰਾਂਗੇ, ਉਸ ਤੋਂ ਬਾਅਦ ਅਸੀਂ ਦਿੱਲੀ ਦੀ ਤਿਆਰੀ ਕਰਾਂਗੇ। ਸਾਨੂੰ ਉਮੀਦ ਆ ਕਿ ਤੁਹਾਡੇ ਤੋਂ ਪੂਰੀ ਆਸ ਆ ਕਿ ਦਿੱਲੀ ਜਾਣ ਦੇ ਵਿੱਚ ਤੁਸੀਂ ਨਾਲੇ ਤਾਂ ਸਾਥ ਦੇਣਾ, ਨਾਲੇ ਬਹੁਤ ਖੁਸ਼ ਨਸੀਬ ਹੋ ਕਿ ਨਾਲ ਤੁਸੀਂ ਇੱਕ ਸੰਸਥਾ ਆਪਣੀ ਸਭਾ ਦੇ ਨਾਲ ਤੁਰ ਕੇ ਫ੍ਰੀ ਕਿਰਾਏ ਭਾੜੇ ਤੇ ਤੁਸੀਂ ਜਾਣਾ, ਤਾਂ ਨਾਲ ਕੋਈ ਖਰਚੇ ਦੀ ਵੀ ਵੱਡੀ ਪ੍ਰੋਬਲਮ ਨਹੀਂ ਹੈਗੀ, ਉੱਥੇ ਖਾਣ ਪੀਣ ਦਾ ਵੀ ਅਰੇਂਜਮੈਂਟ ਹੋਣਾ ਆਪਣਾ, ਤਾਂ ਫ੍ਰੀ ਤੁਸੀਂ ਜਾਣਾ ਤੇ ਘੁੰਮ ਕੇ ਆਉਣਾ। ਉਵੇਂ ਹੋਰੇ ਦਿੱਲੀ ਵੇਖੀ ਕਿ ਨਹੀਂ ਵੇਖੀ, ਪਰ ਮਨਰੇਗਾ ਦੇ ਨਾਮ ਤੇ ਤੁਸੀਂ ਦਿੱਲੀ ਵੀ ਵੇਖ ਕੇ ਆਓ ਤੇ ਘੁੰਮ ਕੇ ਵੀ ਆਓ। ਨਾਲ ਸਭ ਤੋਂ ਵੱਡੀ ਪ੍ਰਾਪਤੀ ਇਹ ਹੋਏਗੀ ਕਿ ਜਿੱਥੇ ਸਾਡਾ ਪੂਰੇ ਪੰਜਾਬ ਦਾ ਖਜ਼ਾਨਾ ਹੈ, ਜਿੱਥੇ ਸਾਡੇ ਸੰਵਿਧਾਨ ਦੇ ਹੱਕ ਲਾਗੂ ਕੀਤੇ ਪਏ ਨੇ ਦਫ਼ਤਰਾਂ 'ਚ, ਉਹ ਲਾਗੂ ਨਹੀਂ ਕਰਦੇ। ਉਹ ਦਫ਼ਤਰ ਦੇ ਵੀ ਤੁਸੀਂ ਰੂਬਰੂ ਹੋਵੋਗੇ, ਭੇਤੀ ਹੋਵੋਗੇ, ਕਿੱਥੋਂ ਸਾਨੂੰ ਗਰਾਂਟਾਂ ਮਿਲਣੀਆਂ, ਕਿੱਥੋਂ ਨਰੇਗਾ ਮਿਲਣੀਆਂ, ਕਿੱਥੋਂ ਪੈਨਸ਼ਨਾਂ ਮਿਲਣੀਆਂ। ਤਾਂ ਨਾਲ ਉਸ ਤੋਂ ਬਾਅਦ ਦੂਸਰੇ ਸਟੈਪ 'ਚ ਨੈਸ਼ਨਲ ਲੈਵਲ ਤੇ ਪੂਰੇ ਭਾਰਤ ਦੀ ਰਾਜਧਾਨੀ ਦੇ ਵਿੱਚ ਦਿੱਲੀ ਜਦੋਂ ਜਾਣਾ, ਉੱਥੋਂ ਦੇ ਦਫ਼ਤਰਾਂ ਬਾਰੇ ਵੀ ਤੁਹਾਨੂੰ ਪਤਾ ਲੱਗੇਗਾ ਕਿ ਅਸੀਂ ਕਿਹੜੇ ਕਿਹੜੇ ਦਫ਼ਤਰ 'ਚ ਸਾਡੇ ਹੱਕ ਲਾਗੂ ਹੁੰਦੇ ਆ। ਇਹ ਸਾਡੇ ਬਜ਼ੁਰਗ ਬੜੇ ਸਿਆਸੀ ਲੋਕਾਂ ਦੇ ਨਾਲ ਤੁਰੇ ਵੀ ਤੇ ਭਰੋਸੇ ਦੇ ਨਾਲ ਵੋਟ ਵੀ ਪਾਈ। ਅਜੇ ਤੱਕ ਉਹਨਾਂ ਨੇ ਨਾ ਤਾਂ ਤੁਹਾਨੂੰ ਕਿਸੇ ਨੇ ਆਪਣੇ ਹੱਕਾਂ ਬਾਰੇ ਦੱਸਿਆ, ਨਾ ਕਦੀ ਦਫ਼ਤਰਾਂ ਬਾਰੇ ਦੱਸਿਆ। ਇੱਕ ਬੱਗਾ ਸਿੰਘ ਤੇ ਬੱਗਾ ਸਿੰਘ ਦੀ ਸਮੁੱਚੀ ਟੀਮ ਦੇ ਨਾਲ ਤੁਰ ਕੇ ਤੁਸੀਂ ਸਾਰੇ ਭੇਤੀ ਹੋ ਸਕਦੇ ਹੋ। ਤਾਂ ਜਦੋਂ ਤੁਸੀਂ ਦਫ਼ਤਰਾਂ 'ਚ ਜਾਣਾ ਸ਼ੁਰੂ ਕਰ ਦਿੱਤਾ, ਉਦੋਂ ਸਿਆਸੀ ਲੋਕਾਂ ਨੂੰ ਤੇ ਜਿਹੜੇ ਦਫ਼ਤਰਾਂ ਦੇ ਵਿੱਚ ਮੁਲਾਜ਼ਮ ਬੈਠੇ ਹੋਏ ਆ ਹੱਕ ਲਾਗੂ ਕਰਨ ਵਾਲੇ ਸਾਡੇ, ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਹੁਣ ਲੋਕ ਸਿੱਧੇ ਹੀ ਆਉਣ ਲੱਗ ਪਏ ਆ ਦਫ਼ਤਰ 'ਚ ਤੇ ਹੁਣ ਇਹਨਾਂ ਦੇ ਹੱਕ ਲਾਗੂ ਕਰਨੇ ਪੈਣਗੇ। ਹੱਕ ਲਾਗੂ ਕਰਨ ਲਈ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਮੈਂ ਨਹੀਂ ਕਹਿੰਦਾ, ਇਹ ਜ਼ਮਾਨਾ ਕਹਿੰਦਾ, ਜ਼ਮਾਨਾ ਲਲਕਾਰੇ ਮਾਰ ਰਿਹਾ ਤੁਹਾਨੂੰ, ਕੁਛ ਕਰੋ ਨਹੀਂ ਤਾਂ ਭੁੱਖਿਆਂ ਮਰੋਗੇ। ਆਪਾਂ ਪਿੱਛੇ ਚੱਲੀਏ 1988 ਦੇ ਵਿੱਚ। 1988 ਦੇ ਵਿੱਚ ਸਾਡੇ ਲੋਕਾਂ ਕੋਲੇ ਕੰਮ ਬੜਾ ਸੀਗਾ, ਸਾਡਾ ਰੋਜੀ ਰੋਟੀ ਵਧੀਆ ਚੱਲਦਾ ਸੀਗਾ। ਸਾਡੀ ਬੁੱਢੀ ਮਾਤਾ ਲੋਢਾ ਵੇਲਾ ਲੈ ਕੇ ਜਾਂਦੀ ਸੀਗੀ ਢਾਈ, ਬੁੱਢੀ ਮਾਤਾ ਲੋਢਾ ਵੇਲਾ ਲੈ ਕੇ ਜਾਂਦੀ ਸੀ ਤੇ ਉੱਥੇ ਪਰਾਲੀ ਛਾਣਦੀ ਸੀਗੀ ਤੇ ਪਰਾਲੀ ਛਾਣਦਿਆਂ ਨਾਲ ਨਾਲ ਉਹ ਗੱਟੂ ਦਾਣਿਆਂ ਦਾ ਲੈ ਆਉਂਦੀ ਸੀਗੀ। ਤੇ ਝੋਨਾ ਲਾਉਣ ਤੇ ਵੀ 2.5 ਮਹੀਨੇ ਲੱਗਦੇ ਸੀ ਤੇ ਝੋਨਾ ਵਾਹੁਣ ਤੇ ਵੀ 2.5 ਮਹੀਨੇ ਲੱਗਦੇ ਸੀਗੇ, ਭਾਵੇਂ ਉਹ ਸੱਜਣ ਸਿੰਘ ਦਾ ਸੀ ਤੇ ਭਾਵੇਂ ਗੱਜਣ ਸਿੰਘ ਦਾ ਸੀ। ਸਾਡੇ ਕੋਲੇ ਕੰਮ ਬੜਾ ਸੀਗਾ। ਬੁੱਢੀ ਮਾਤਾ ਲੋਢਾ ਵੇਲਾ ਜਦੋਂ ਲੈ ਕੇ ਜਾਂਦੀ ਸੀਗੀ ਤਾਂ ਪਰਾਲੀ ਝਾੜਦੀ ਸੀ, ਦਾਣਿਆਂ ਦਾ ਗੱਟੂ ਲੈ ਕੇ ਆਉਂਦੀ ਸੀਗੀ ਭਰ ਅੱਧਾ ਪੌਣਾ ਕਰਕੇ। ਤਾਂ ਜਦੋਂ ਉਹ ਸੌਦਾ ਲੈਂਦੀ ਸੀ, 1 ਰੁਪਏ ਦਾ ਸੌਦਾ ਉਹਨਾਂ ਦਿਨਾਂ 'ਚ ਮਿਲਦਾ ਸੀ, ਅੱਜ 1000 ਦਾ ਸੌਦਾ ਓਨਾ ਨਹੀਂ ਮਿਲਦਾ। ਮਹਿੰਗਾਈ ਨੇ ਸਾਡਾ ਲੱਕ ਤੋੜ ਦਿੱਤਾ, ਮਸ਼ੀਨਰੀ ਨੇ ਸਾਡਾ ਕੰਮ ਖੋਹ ਲਿਆ, ਪੈਦਾਵਾਰੀ ਇੰਨੀ ਹੋ ਗਈ ਆ ਕਿ ਅੱਜ ਇੱਕ ਬੰਦਾ ਕੰਮ ਲੱਭਣ ਜਾਵੇ ਤਾਂ ਉਹਨੂੰ ਕੰਮ ਨਹੀਂ ਮਿਲਦਾ, ਪਿੱਛੇ ਲਾਈਨ ਲੱਗੀ ਹੁੰਦੀ ਆ ਕਿ ਮੈਨੂੰ ਕੰਮ ਦੇ ਦਿਓ, ਭਾਵੇਂ ਪੈਸੇ ਨਾ ਦਿਓ। ਅੱਜ ਅਸੀਂ ਸਾਰੇ ਹੀ ਕੰਮ ਕਰੀਏ ਤੇ ਸਾਡਾ ਰੋਜੀ ਰੋਟੀ ਨਹੀਂ ਪੂਰਾ ਹੁੰਦਾ। ਅਤੇ ਮੀਆਂ ਬੀਬੀ ਦੀ ਗਰੰਟੀ ਹੁੰਦੀ ਹੈ ਘਰ ਗ੍ਰਹਿਸਤੀ ਦੇ ਵਿੱਚ ਘਰ ਦੇ ਖਰਚੇ ਪੂਰੇ ਕਰਨੇ। ਬੀਬੀ ਦਾ ਕੰਮ ਵਧੀਆ ਹੁੰਦਾ ਕਿ ਬੰਦੇ ਨੂੰ ਜ਼ੋਰ ਪਾ ਦੇਣਾ ਕਿ ਲਿਆ ਭਾਈ ਕਮਾਈ, ਤੂੰ ਕਮਾ ਕੇ ਲਿਆਏਗਾ ਤੇ ਮੈਂ ਤਾਂ ਪਕਾਉਣ ਵਾਲੀ ਹਾਂ, ਪਕਾ ਕੇ ਫੇਰ ਦਊਂਗੀ। ਪਰ ਬੰਦਾ ਟੈਨਸ਼ਨ 'ਚ ਜਦੋਂ ਜਾਂਦਾ ਤੇ ਟੈਨਸ਼ਨ 'ਚ ਸਾਨੂੰ ਦੋ ਚੀਜ਼ਾਂ ਮਿਲਦੀਆਂ, ਚਾਹੇ ਐਕਸੀਡੈਂਟ ਹਾਦਸਾ ਹੋ ਜਾਂਦਾ ਟੈਨਸ਼ਨ 'ਚ ਆ ਕੇ ਤੇ ਚਾਹੇ ਸਾਨੂੰ ਅਟੈਕ ਹੋ ਜਾਂਦੇ ਨੇ। ਅੱਜ ਸਰਕਾਰਾਂ ਨੇ ਇਹ ਦਿਸ਼ਾ ਬਣਾਤੀ ਆ, ਅੱਜ ਅਸੀਂ ਸਾਰੇ ਹੀ ਕੰਮ ਕਰੀਏ ਤੇ ਵੈਸ਼ ਨੂੰ ਦਾਲ ਫੁਲਕਾ ਪੂਰਾ ਨਹੀਂ ਹੁੰਦਾ। ਤਾਂ ਅਸੀਂ ਸਾਰਿਆਂ ਨੇ ਬੱਚੇ ਲਏ ਹੋਏ ਆ, ਕਿਸੇ ਨੇ 3 ਸਾਲਾਂ ਨੂੰ, ਕਿਸੇ ਨੇ 5 ਸਾਲਾਂ ਨੂੰ, ਕਿਸੇ ਨੇ 20 ਸਾਲਾਂ ਨੂੰ, ਕਿਸੇ ਨੇ 15 ਸਾਲਾਂ ਨੂੰ ਘਰ ਆਪਣੇ ਬੱਚੇ ਜਿਹੜੇ ਹੈਗੇ ਵਿਆਹੁਣੇ ਆ, ਉਹਨਾਂ ਦੀ ਘਰ ਗ੍ਰਹਿਸਤੀ ਜਿਹੜੀ ਬਣਾਉਣੀ ਆ, ਇਹ ਸਾਡੀ ਜ਼ਿੰਮੇਵਾਰੀ ਆ। ਓਨੇ ਨੂੰ ਹੋਰ ਮਹਿੰਗਾਈ ਵੱਧ ਜਾਣੀ ਆ, ਪਬਲਿਕ ਵੱਧ ਜਾਣੀ ਆ, ਪੈਦਾਵਾਰੀ ਵੱਧ ਜਾਣੀ ਆ, ਕੰਮ ਹੋਰ ਠੱਪ ਹੋ ਜਾਣੇ ਆ। ਫਿਰ ਤਾਂ ਤੁਹਾਡੇ ਕੋਲ ਇੱਕ ਹੀ ਹੱਲ ਰਹਿ ਜਾਣਾ, ਮੰਜੇ ਤੇ ਭੁੱਖ ਨਾਲ ਤੜਫ ਤੜਫ ਕੇ ਮਰਨਾ। ਤਾਂ ਉਸ ਤੋਂ ਇਲਾਵਾ ਪਹਿਲੋਂ ਇਕੱਠੇ ਹੋ ਕੇ ਆਪਣੇ ਜਿਹੜੇ ਕਰੋੜਾਂ ਦੇ ਹੱਕ ਸਰਕਾਰ ਦੇ ਸੰਵਿਧਾਨਿਕ ਲਿਖੇ ਹੋਏ ਆ, ਉਹਨਾਂ ਨੂੰ ਲਾਗੂ ਕਰਾ ਸਕੀਏ। ਤਾਂ ਮੈਨੂੰ ਤੁਹਾਡੇ ਤੋਂ ਆਸ ਆ ਕਿ ਇਸ ਗੱਲ ਨੂੰ ਸਮਝ ਕੇ ਤੁਸੀਂ ਸਾਥ ਦੇਣਾ, ਆਪਣੇ ਗਰਾਊਂਡ ਲੈਵਲ ਤੇ ਸਮਝ ਬਣਾਓ, ਪਿੰਡਾਂ 'ਚ ਮੀਟਿੰਗਾਂ ਕਰਾਓ, ਸਮਝ ਆਪਾਂ ਬਣਾਵਾਂਗੇ, ਲੋਕਾਂ ਨੂੰ ਤੋੜ ਸਕਾਂਗੇ। ਇਕੱਠੇ ਹੋਣ ਤੋਂ ਬਿਨਾਂ ਹੋਰ ਕੁਝ ਨਹੀਂ ਚਾਰਾ ਹੈਗਾ। ਸਿਆਸੀ ਲੋਕਾਂ ਨੇ 76 ਸਾਲ ਤੋਂ ਵੋਟ ਲਈ ਆ, ਜਦੋਂ ਵੋਟ ਲੈਣ ਆਉਂਦੇ ਆ ਸਾਡੇ ਵਿਹੜਿਆਂ 'ਚ ਆ ਜਾਂਦੇ ਆ, ਸਾਡੇ ਘਰਾਂ 'ਚ ਆ ਜਾਂਦੇ ਆ, ਕਿਸੇ ਨੂੰ ਮਾਸੜ ਕਹਿੰਦੇ, ਕਿਸੇ ਨੂੰ ਤਾਇਆ ਕਹਿੰਦੇ ਆ, ਫੁੱਫੜ ਕਹਿੰਦੇ ਆ, ਚਾਚਾ ਕਹਿੰਦੇ ਆ। ਸਾਡਾ ਹੋਰ ਛੱਡੋ, ਸਾਡੇ ਲੋਕਾਂ ਨੂੰ ਪ੍ਰਾਹੁਣਾ ਵੀ ਬਣਾ ਲੈਂਦੇ ਆ। ਤਾਂ ਮਿੱਠੇ ਹੋ ਕੇ ਵੋਟ ਲੈ ਲੈਂਦੇ ਆ। ਵੋਟ ਲੈਣ ਤੋਂ ਬਾਅਦ ਉਹਨਾਂ ਕੋਲੇ ਜਦੋਂ ਪਾਵਰ ਬਣਦੀ ਆ, ਅਸੀਂ ਵੋਟ ਪਾਉਣੇ ਆ, ਸਰਟੀਫਿਕੇਟ ਦਿੰਦੇ ਆ ਲੈ ਕੇ, ਉਸ ਤੋਂ ਬਾਅਦ ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਪੈਨਸ਼ਨ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਰੋਕ ਦਿਓ ਨਰੇਗਾ। ਇਹ ਸਾਡੀ ਸਰਕਾਰ ਦੇਗੀ। ਕਦੋਂ ਦੇਗੀ ਸਰਕਾਰ ਸਾਡੀ? 5 ਸਾਲਾਂ 6 ਮਹੀਨਿਆਂ ਬਾਅਦ ਦੇਗੀ। ਔਰ ਉਸ ਤੋਂ ਬਾਅਦ ਫਿਰ ਵੋਟ ਜਦੋਂ ਲੈਣੀ ਹੁੰਦੀ ਹੈ 5 ਕੁ ਸਾਲਾਂ ਬਾਅਦ, ਫਿਰ ਆ ਕੇ ਉਹੋ ਜਿਹੜੀ ਨੋਟਬੰਦੀ ਕਰਦੇ ਨੇ, ਲੇਕਿਨ ਗੱਲਾਂ ਨਾਲ ਹੀ ਉਹ ਸਾਡਾ ਘਰ ਪੂਰਾ ਕਰ ਜਾਂਦੇ ਆ, ਦਿੰਦੇ ਨਹੀਂ ਹੈ। ਇਸ ਲਈ ਤੁਹਾਨੂੰ ਇਕੱਠੇ ਹੋ ਕੇ ਆਪਣੇ ਹੱਕ ਸਮਝਣੇ ਪੈਣਗੇ, ਕਿੰਨੇ ਹੱਕ ਨੇ, ਕਿੱਥੇ ਪਏ ਨੇ, ਕਿਵੇਂ ਲਾਗੂ ਕਰਾਉਣੇ ਪੈਣਗੇ। ਆਓ, ਮੈਂ ਉਮੀਦ ਰੱਖਦਾ ਕਿ ਤੁਸੀਂ ਸਾਥ ਦਿਓ, ਆਪਾਂ ਇਹਨਾਂ ਹੱਕਾਂ ਦੀ ਸਾਂਝੀ ਲੜਾਈ ਲੜੀਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।